ਮੇਰੇ ਤੇ ਨਾ ਇੱਕ ਟਾਈਮ ਆ ਗਿਆ ਸੀ, ਅੱਜ ਮੈਂ ਸ਼ਾਇਦ ਖੁੱਲ੍ਹ ਕੇ ਬਹੁਤ ਪਹਿਲੀ ਵਾਰੀ ਬੜੀ ਦੇਰ ਬਾਅਦ ਡਿਸਕਸ ਕਰ ਰਿਹਾ ਗੱਲ ਇਹ, ਤਿੰਨ ਸਾਲ ਬਾਅਦ। ਮੇਰੇ ਤੇ ਇੱਕ ਟਾਈਮ ਆ ਗਿਆ ਸੀ ਡੈਡ ਦੀ ਡੈਥ ਤੋਂ ਬਾਅਦ, ਜਦੋਂ ਸਾਰਾ ਕੁਝ ਹੋ ਗਿਆ ਸੀ, ਭੋਗ ਵਗੈਰਾ ਹੋ ਗਿਆ ਸੀ, ਸਭ ਰਿਸ਼ਤੇਦਾਰਾਂ ਨੂੰ ਮਿਲ ਕੇ ਭੁਗਤਾ ਕੇ ਸਭ ਕੁਝ, ਮੈਂ ਨਾ ਇੱਕ ਹਫ਼ਤੇ ਲਈ ਚਲੇ ਗਿਆ ਸੀ ਘਰੋਂ ਕਿਉਂਕਿ ਮੈਨੂੰ ਸਪੇਸ ਚਾਹੀਦੀ ਸੀ ਆਪਣੀ। ਮੇਰੇ ਤੇ ਨਾ ਇੱਕ ਟਾਈਮ ਆ ਗਿਆ ਸੀ, ਅੱਜ ਮੈਂ ਸ਼ਾਇਦ ਖੁੱਲ੍ਹ ਕੇ ਬਹੁਤ ਪਹਿਲੀ ਵਾਰੀ ਬੜੀ ਦੇਰ ਬਾਅਦ ਡਿਸਕਸ ਕਰ ਰਿਹਾ ਗੱਲ ਇਹ, ਤਿੰਨ ਸਾਲ ਬਾਅਦ। ਮੇਰੇ ਤੇ ਇੱਕ ਟਾਈਮ ਆ ਗਿਆ ਸੀ ਡੈਡ ਦੀ ਡੈਥ ਤੋਂ ਬਾਅਦ, ਜਦੋਂ ਸਾਰਾ ਕੁਝ ਹੋ ਗਿਆ ਸੀ, ਭੋਗ ਵਗੈਰਾ ਹੋ ਗਿਆ ਸੀ, ਸਭ ਰਿਸ਼ਤੇਦਾਰਾਂ ਨੂੰ ਮਿਲ ਕੇ ਭੁਗਤਾ ਕੇ ਸਭ ਕੁਝ, ਮੈਂ ਨਾ ਇੱਕ ਹਫ਼ਤੇ ਲਈ ਚਲੇ ਗਿਆ ਸੀ ਘਰੋਂ ਕਿਉਂਕਿ ਮੈਨੂੰ ਸਪੇਸ ਚਾਹੀਦੀ ਸੀ ਆਪਣੀ। ਔਰ ਜਦੋਂ ਮੇਰੀ ਮਦਰ ਨੂੰ ਪਤਾ ਹੈ ਗੱਲ ਵੀ ਜਦੋਂ ਮੈਨੂੰ ਮੈਨੂੰ ਸਪੇਸ ਚਾਹੀਦੀ ਹੁੰਦੀ ਹੈ, ਮੈਂ ਉਹਦੇ ਕੋਲ ਲੱਭਦਾ ਹਮੇਸ਼ਾ। ਤੇ ਹੁਣ ਅਸੀਂ ਕਿਚਨ 'ਚ ਖੜੇ ਖੜੇ ਸੀਗੇ ਉਹਦੇ ਘਰ ਦੇ, ਤੇ ਮੈਂ ਕੁਕਿੰਗ ਕਰ ਰਿਹਾ ਸੀਗਾ, ਥੋੜ੍ਹਾ ਜਿਹਾ ਆਪਣੇ ਮਾਈਂਡ ਨੂੰ ਰਿਲੈਕਸ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ। ਉਹ ਵੀ ਮੇਰੇ ਨਾਲ ਖੜਾ ਸੀਗਾ। ਕਹਿੰਦਾ, ਅਲਾਪ ਦੇਖ, ਮੈਂ ਇੱਕ ਗੱਲ ਇੰਨੀ ਕਹਿਣਾ ਚਾਹੁੰਦਾ, ਕਹਿੰਦੇ ਉਹ ਉਹ ਲਾਰਜਰ ਦੈਨ ਲਾਈਫ ਕੈਰੈਕਟਰ ਸੀਗੇ, ਕਹਿੰਦੇ ਅੰਕਲ ਦਾ ਦੁੱਖ ਜਾਣ ਦਾ ਸ਼ਾਇਦ ਤੇਰੇ ਨਾਲੋਂ ਵੱਧ ਸਾਨੂੰ ਹੋਇਆ, ਕਿਉਂਕਿ ਤੁਸੀਂ ਤਾਂ ਟਾਈਮ ਸਪੈਂਡ ਕੀਤਾ, ਅਸੀਂ ਤਾਂ ਟਾਈਮ ਵੀ ਨਹੀਂ ਸਪੈਂਡ ਕੀਤਾ ਉਹਨਾਂ ਨਾਲ।
ਹੂੰ
ਸੋ ਉਹ ਕਹਿੰਦਾ ਵੀ ਇੱਕ ਸੌ ਵੀਹ ਸਾਲ ਦੀ ਜ਼ਿੰਦਗੀ ਸੱਠ ਸਾਲਾਂ 'ਚ ਜੀ ਗਏ, ਇਹ ਤੋਂ ਜ਼ਿਆਦਾ ਕੀ ਚਾਹੀਦਾ?
ਹੂੰ ਹੂੰ
ਹਰੇਕ ਬੰਦਾ ਇਹੀ ਗੱਲ ਕਹਿ ਰਿਹਾ ਆ ਕੇ ਵੀ ਯਾਰ ਮੇਰੇ ਨਾਲ ਬਹੁਤ ਪਿਆਰ ਸੀ, ਯਾਰ ਮੇਰੇ ਨਾਲ ਬਹੁਤ ਗੱਲਾਂ ਕਰਦੇ ਸੀ, ਔਰ ਹਰੇਕ ਬੰਦਾ ਇਹ ਗੱਲ ਆ ਕੇ ਕਹਿ ਰਿਹਾ।
ਹੂੰ
ਸੋ ਜੇ ਉਹਨਾਂ ਦੀ ਗੱਲ ਕਰੀ ਜਾਈਏ ਤਾਂ ਮੈਨੂੰ ਨਹੀਂ ਲੱਗਦਾ ਕਿ ਜ਼ਿੰਦਗੀ ਵੀ ਸਫੀਸ਼ੀਐਂਟ ਹੈ, ਸੈਂਚੁਰੀਜ਼ ਵੀ ਲੰਘ ਜਾਣ ਤਾਂ ਉਹਨਾਂ ਦੀ ਗੱਲਾਂ ਨਾ ਮੁੱਕਣ।
ਹੂੰ ਹੂੰ
ਸੋ ਇਹ ਸਮੇਂ ਤਾਂ ਬਹੁਤ ਜਿਹੜੇ ਆ ਉਹ ਲਿਮਿਟਿਡ ਨੇ ਸਾਡੇ ਕੋਲ, ਬਟ ਇੱਦਾਂ ਹੈ ਕਿ ਮੇਰੇ ਲਈ ਬਹੁਤ ਵੱਡੀ ਗੱਲ ਹੋ ਜਾਂਦੀ ਹੈ ਜਦੋਂ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਨਾਲ ਗੱਲ ਕਰਨ ਆਉਂਦੇ ਹੋ, ਸਾਡੀ ਆਵਾਜ਼ ਤੁਸੀਂ ਆਡੀਅੰਸ ਤੱਕ ਲੈ ਕੇ ਜਾਂਦੇ ਹੋ, ਵਿਊਅਰਸ ਤੱਕ ਲੈ ਕੇ ਜਾਂਦੇ ਹੋ। ਸੋ ਮੇਰੇ ਲਈ ਤਾਂ ਡੇਲੀ ਪੋਸਟ ਨਾਲ ਰਿਸ਼ਤਾ ਵੀ ਬੜਾ ਮੇਰਾ ਅਜ਼ੀਜ਼ ਹੈ ਨਾ, ਬੜਾ ਖਾਸ ਹੈ, ਇੱਕ ਫੈਮਿਲੀ ਵਾਲਾ ਰਿਲੇਸ਼ਨ ਹੈ। So I would be very thankful to you ਕਿ ਤੁਸੀਂ ਫਿਰ ਵੀ ਟਾਈਮ ਐਕਸਟੈਂਡ ਕਰਕੇ ਗੱਲਾਂ ਕਰੀ ਜਾ ਰਹੇ ਸੀ ਮੇਰੇ ਨਾਲ।
ਨਹੀਂ, ਤੁਸੀਂ
So that means a lot to me.
ਤੁਸੀਂ ਸਵੇਰੇ ਆਏ ਔਰ ਥੋੜੀ ਦੇਰ ਬਾਅਦ ਹੀ ਸਾਨੂੰ ਸਮਾਂ ਦਿੱਤਾ ਤੁਹਾਡਾ, thank you.
ਨਹੀਂ, ਕੋਈ ਗੱਲ ਨਹੀਂ,
ਤੁਸੀਂ ਬਹੁਤ ਟਾਇਰਡ ਸੀ। ਬਿਲਕੁਲ, ਬਹੁਤ ਧੰਨਵਾਦ, ਤੁਸੀਂ ਕੀਮਤੀ ਸਮਾਂ ਦਿੱਤਾ ਔਰ ਤੁਹਾਡੇ ਵਿੱਚ, ਸਾਰੰਗ ਦੇ ਵਿੱਚ ਅਸੀਂ sardool ਜੀ ਨੂੰ ਦੇਖਦੇ ਹਾਂ।
thank you.
ਇਸੇ ਤਰ੍ਹਾਂ ਤੁਸੀਂ ਚੜ੍ਹਦੀ ਕਲਾ 'ਚ ਰਹੋ, ਪਰਮਾਤਮਾ ਤੁਹਾਨੂੰ ਬਹੁਤ ਹਿੰਮਤ, ਬਹੁਤ ਸਕਸੈਸ, ਬਲ ਬਖਸ਼ੇ ਔਰ ਇਸੇ ਤਰ੍ਹਾਂ ਛਾਏ ਰਹੋ ਆਪਣੀ।
Thank you. ਪਰਮਾਤਮਾ ਤੁਹਾਡੀਆਂ ਇਹਨਾਂ ਬਰ ਦੁਆਵਾਂ ਦੇ ਵਿੱਚ ਬਰਕਤ ਪਾਵੇ।
ਬ- ਬਿਲਕੁਲ ਬਿਲਕੁਲ ਜੀ, ਇਹ ਦੁਆਵਾਂ ਸਿਰਫ ਮੇਰੀਆਂ ਹੀ ਨਹੀਂ, ਇਹ ਵਿਊਅਰਸ ਦੀਆਂ, ਤੁਹਾਨੂੰ ਪਿਆਰ ਕਰਨ ਵਾਲਿਆਂ ਦੀਆਂ ਔਰ ਖੰਨੇ ਦੇ ਉਹ ਤਮਾਮ ਲੋਕ ਜਾਂ ਤੁਹਾਡੇ ਆਲੇ ਦੁਆਲੇ ਰਹਿੰਦੇ ਉਹ ਤਮਾਮ ਲੋਕ ਜਿਨ੍ਹਾਂ ਨੂੰ ਤੁਰਦੇ ਦੇਖ ਕੇ sardool ਜੀ ਕਹਿੰਦੇ ਸੀ, ਮੇਰੀ ਗੱਡੀ 'ਚ ਬੈਠੋ, ਮੈਂ ਛੱਡ ਕੇ ਆਣਾ।
Thank you. ਬਿਲਕੁਲ ਬਿਲਕੁਲ, ਵਾਹ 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 ਵਾਹ, ਬਿਲਕੁਲ।
ਇਹ ਇਹ ਦੁਆਵਾਂ ਖਾਲੀ ਨਹੀਂ ਜਾਣਗੀਆਂ। ਬਹੁਤ ਬਹੁਤ ਧੰਨਵਾਦ, ਤੁਸੀਂ ਕੀਮਤੀ ਸਮਾਂ ਦਿੱਤਾ ਹੈ।
ਤੁਸੀਂ ਕੀਮਤੀ ਸਮਾਂ ਆਪਣੇ ਟਾਈਮ ਚੋਂ ਕੱਢ ਕੇ ਲੈ ਕੇ ਆਏ ਔਰ ਸਾਡੇ ਘਰੇ ਆਏ ਔਰ ਸਾਨੂੰ ਮੌਕਾ ਦਿੱਤਾ ਸਭ ਨਾਲ ਰੂਬਰੂ ਹੋਣ ਦਾ, ਤੁਹਾਡਾ ਬਹੁਤ ਬਹੁਤ thank you. ਮੇਰੇ ਤੇ ਨਾ ਇੱਕ ਟਾਈਮ ਆ ਗਿਆ ਸੀ, ਅੱਜ ਮੈਂ ਸ਼ਾਇਦ ਖੁੱਲ੍ਹ ਕੇ ਬਹੁਤ ਪਹਿਲੀ ਵਾਰੀ ਬੜੀ ਦੇਰ ਬਾਅਦ ਡਿਸਕਸ ਕਰ ਰਿਹਾ ਗੱਲ ਇਹ, ਤਿੰਨ ਸਾਲ ਬਾਅਦ। ਮੇਰੇ ਤੇ ਇੱਕ ਟਾਈਮ ਆ ਗਿਆ ਸੀ ਡੈਡ ਦੀ ਡੈਥ ਤੋਂ ਬਾਅਦ, ਜਦੋਂ ਸਾਰਾ ਕੁਝ ਹੋ ਗਿਆ ਸੀ, ਭੋਗ ਵਗੈਰਾ ਹੋ ਗਿਆ ਸੀ, ਸਭ ਰਿਸ਼ਤੇਦਾਰਾਂ ਨੂੰ ਮਿਲ ਕੇ ਭੁਗਤਾ ਕੇ ਸਭ ਕੁਝ, ਮੈਂ ਨਾ ਇੱਕ ਹਫ਼ਤੇ ਲਈ ਚਲੇ ਗਿਆ ਸੀ ਘਰੋਂ ਕਿਉਂਕਿ ਮੈਨੂੰ ਸਪੇਸ ਚਾਹੀਦੀ ਸੀ ਆਪਣੀ। ਔਰ ਜਦੋਂ ਮੇਰੀ ਮਦਰ ਨੂੰ ਪਤਾ ਹੈ ਗੱਲ ਵੀ ਜਦੋਂ ਮੈਨੂੰ ਮੈਨੂੰ ਸਪੇਸ ਚਾਹੀਦੀ ਹੁੰਦੀ ਹੈ, ਮੈਂ ਉਹਦੇ ਕੋਲ ਲੱਭਦਾ ਹਮੇਸ਼ਾ।
ਤੇ ਹੁਣ ਅਸੀਂ ਕਿਚਨ 'ਚ ਖੜੇ ਖੜੇ ਸੀਗੇ ਉਹਦੇ ਘਰ ਦੇ, ਤੇ ਮੈਂ ਕੁਕਿੰਗ ਕਰ ਰਿਹਾ ਸੀਗਾ, ਥੋੜ੍ਹਾ ਜਿਹਾ ਆਪਣੇ ਮਾਈਂਡ ਨੂੰ ਰਿਲੈਕਸ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ। ਉਹ ਵੀ ਮੇਰੇ ਨਾਲ ਖੜਾ ਸੀਗਾ। ਕਹਿੰਦਾ, ਅਲਾਪ ਦੇਖ, ਮੈਂ ਇੱਕ ਗੱਲ ਇੰਨੀ ਕਹਿਣਾ ਚਾਹੁੰਦਾ। ਕਹਿੰਦੇ ਉਹ ਉਹ ਲਾਰਜਰ ਦੈਨ ਲਾਈਫ ਕੈਰੈਕਟਰ ਸੀਗੇ। ਕਹਿੰਦੇ ਅੰਕਲ ਦਾ ਦੁੱਖ ਜਾਣ ਦਾ ਸ਼ਾਇਦ ਤੇਰੇ ਨਾਲੋਂ ਵੱਧ ਸਾਨੂੰ ਹੋਇਆ, ਕਿਉਂਕਿ ਤੁਸੀਂ ਤਾਂ ਟਾਈਮ ਸਪੈਂਡ ਕੀਤਾ, ਅਸੀਂ ਤਾਂ ਟਾਈਮ ਵੀ ਨਹੀਂ ਸਪੈਂਡ ਕੀਤਾ ਉਹਨਾਂ ਨਾਲ।
ਹੂੰ
ਸੋ ਉਹ ਕਹਿੰਦਾ ਵੀ ਇੱਕ ਸੌ ਵੀਹ ਸਾਲ ਦੀ ਜ਼ਿੰਦਗੀ ਸੱਠ ਸਾਲਾਂ 'ਚ ਜੀ ਗਏ, ਇਹ ਤੋਂ ਜ਼ਿਆਦਾ ਕੀ ਚਾਹੀਦਾ?
ਹੂੰ ਹੂੰ
ਹਰੇਕ ਬੰਦਾ ਇਹੀ ਗੱਲ ਕਹਿ ਰਿਹਾ ਆ ਕੇ ਵੀ ਯਾਰ ਮੇਰੇ ਨਾਲ ਬਹੁਤ ਪਿਆਰ ਸੀ, ਯਾਰ ਮੇਰੇ ਨਾਲ ਬਹੁਤ ਗੱਲਾਂ ਕਰਦੇ ਸੀ, ਔਰ ਹਰੇਕ ਬੰਦਾ ਇਹ ਗੱਲ ਆ ਕੇ ਕਹਿ ਰਿਹਾ।
ਹੂੰ
ਸੋ ਜੇ ਉਹਨਾਂ ਦੀ ਗੱਲ ਕਰੀ ਜਾਈਏ ਤਾਂ ਮੈਨੂੰ ਨਹੀਂ ਲੱਗਦਾ ਕਿ ਇੱਕ ਜ਼ਿੰਦਗੀ ਵੀ ਸਫੀਸ਼ੀਐਂਟ ਹੈ।
ਹੂੰ
ਸੈਂਚੁਰੀਜ਼ ਵੀ ਲੰਘ ਜਾਣ ਤਾਂ ਉਹਨਾਂ ਦੀ ਗੱਲਾਂ ਨਾ ਮੁੱਕਣ।
ਹੂੰ
ਸੋ ਇਹ ਸਮੇਂ ਤਾਂ ਬਹੁਤ ਜਿਹੜੇ ਆ ਉਹ ਲਿਮਿਟਿਡ ਨੇ ਸਾਡੇ ਕੋਲ, ਬਟ ਇੱਦਾਂ ਹੈ ਕਿ ਮੇਰੇ ਲਈ ਬਹੁਤ ਵੱਡੀ ਗੱਲ ਹੋ ਜਾਂਦੀ ਹੈ ਜਦੋਂ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਨਾਲ ਗੱਲ ਕਰਨ ਆਉਂਦੇ ਹੋ, ਸਾਡੀ ਆਵਾਜ਼ ਤੁਸੀਂ ਆਡੀਅੰਸ ਤੱਕ ਲੈ ਕੇ ਜਾਂਦੇ ਹੋ, ਵਿਊਅਰਸ ਤੱਕ ਲੈ ਕੇ ਜਾਂਦੇ ਹੋ। ਸੋ ਮੇਰੇ ਲਈ ਤਾਂ ਡੇਲੀ ਪੋਸਟ ਨਾਲ ਰਿਸ਼ਤਾ ਵੀ ਬੜਾ ਮੇਰਾ ਅਜ਼ੀਜ਼ ਹੈ ਨਾ, ਬੜਾ ਖਾਸ ਹੈ, ਇੱਕ ਫੈਮਿਲੀ ਵਾਲਾ ਰਿਲੇਸ਼ਨ ਹੈ। So I would be very thankful to you ਕਿ ਤੁਸੀਂ ਫਿਰ ਵੀ ਟਾਈਮ ਐਕਸਟੈਂਡ ਕਰਕੇ ਗੱਲਾਂ ਕਰੀ ਜਾ ਰਹੇ ਸੀ ਮੇਰੇ ਨਾਲ।
ਨਹੀਂ, ਤੁਸੀਂ
So that means a lot to me.
ਤੁਸੀਂ ਸਵੇਰੇ ਆਏ ਹੋ ਔਰ ਥੋੜੀ ਦੇਰ ਬਾਅਦ ਹੀ ਸਾਨੂੰ ਸਮਾਂ ਦਿੱਤਾ ਤੁਹਾਡਾ, thank you.
ਨਹੀਂ, ਕੋਈ ਗੱਲ ਨਹੀਂ,
ਤੁਸੀਂ ਬਹੁਤ ਟਾਇਰਡ ਸੀ। ਬਿਲਕੁਲ, ਬਹੁਤ ਧੰਨਵਾਦ, ਤੁਸੀਂ ਕੀਮਤੀ ਸਮਾਂ ਦਿੱਤਾ ਔਰ ਤੁਹਾਡੇ ਵਿੱਚ, ਸਾਰੰਗ ਦੇ ਵਿੱਚ ਅਸੀਂ sardool ਜੀ ਨੂੰ ਦੇਖਦੇ ਹਾਂ।
thank you,
ਇਸੇ ਤਰ੍ਹਾਂ ਤੁਸੀਂ ਚੜ੍ਹਦੀ ਕਲਾ 'ਚ ਰਹੋ, ਪਰਮਾਤਮਾ ਤੁਹਾਨੂੰ ਬਹੁਤ ਹਿੰਮਤ, ਬਹੁਤ ਸਕਸੈਸ, ਬਲ ਬਖਸ਼ੇ ਔਰ ਇਸੇ ਤਰ੍ਹਾਂ ਛਾਏ ਰਹੋ ਆਪਣੀ।
thank you. ਪਰਮਾਤਮਾ ਤੁਹਾਡੀਆਂ ਇਹਨਾਂ ਬਰ ਦੁਆਵਾਂ ਦੇ ਵਿੱਚ ਬਰਕਤ ਪਾਵੇ।
ਬ- ਬਿਲਕੁਲ ਬਿਲਕੁਲ ਜੀ, ਇਹ ਦੁਆਵਾਂ ਸਿਰਫ ਮੇਰੀਆਂ ਹੀ ਨਹੀਂ, ਇਹ ਵਿਊਅਰਸ ਦੀਆਂ, ਤੁਹਾਨੂੰ ਪਿਆਰ ਕਰਨ ਵਾਲਿਆਂ ਦੀਆਂ ਔਰ ਖੰਨੇ ਦੇ ਉਹ ਤਮਾਮ ਲੋਕ ਜਾਂ ਤੁਹਾਡੇ ਆਲੇ ਦੁਆਲੇ ਰਹਿੰਦੇ ਉਹ ਤਮਾਮ ਲੋਕ ਜਿਨ੍ਹਾਂ ਨੂੰ ਤੁਰਦੇ ਦੇਖ ਕੇ sardool ਜੀ ਕਹਿੰਦੇ ਸੀ, ਮੇਰੀ ਗੱਡੀ 'ਚ ਬੈਠੋ, ਮੈਂ ਛੱਡ ਕੇ ਆਉਣਾ।
Thank you. ਬਿਲਕੁਲ ਬਿਲਕੁਲ, ਵਾਹ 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 ਵਾਹ, ਬਿਲਕੁਲ।
ਇਹ ਇਹ ਦੁਆਵਾਂ ਖਾਲੀ ਨਹੀਂ ਜਾਣਗੀਆਂ। ਬਹੁਤ ਬਹੁਤ ਧੰਨਵਾਦ, ਤੁਸੀਂ ਕੀਮਤੀ ਸਮਾਂ ਦਿੱਤਾ।
ਤੁਸੀਂ ਕੀਮਤੀ ਸਮਾਂ ਆਪਣੇ ਟਾਈਮ ਚੋਂ ਕੱਢ ਕੇ ਲੈ ਕੇ ਆਏ ਔਰ ਸਾਡੇ ਘਰੇ ਆਏ ਔਰ ਸਾਨੂੰ ਮੌਕਾ ਦਿੱਤਾ ਸਭ ਨਾਲ ਰੂਬਰੂ ਹੋਣ ਦਾ। ਤੁਹਾਡਾ ਬਹੁਤ ਬਹੁਤ thank you.